ਤੇ ਸਾਰੇ ਹੀ ਸਰੋਤੇ, ਸਾਰੇ ਹੀ ਚੈਨਲਾਂ ਦੇ, ਉਹਨਾਂ ਸਾਰਿਆਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਤੇ, ਰਾਮ ਰਾਮ।
ਜੀ।
ਅੱਜ ਅਸੀਂ ਅਜੀਤ ਨਗਰ ਦੇ ਵਿੱਚ ਮੌਜੂਦ ਹਾਂ।
ਜੀ।
ਬਹੁਤ ਹੀ ਵੱਡਾ ਤੇ ਗੰਭੀਰ ਮਸਲਾ ਹੈ। ਜਦੋਂ ਤੋਂ ਸਰਕਾਰ ਬਣੀ ਹੈ, ਭਾਵੇਂ ਪਹਿਲਾਂ ਇੰਚਾਰਜ ਮੈਂ ਵੀ ਰਿਹਾ, ਉਦੋਂ ਤੋਂ ਸਰਕਾਰ ਵੱਲੋਂ ਡਾਇਰੈਕਟਰ ਪੰਚਾਇਤੀ ਰਾਜ ਪੰਜਾਬ ਵੱਲੋਂ ਇੱਕ ਚਿੱਠੀ ਕੱਢੀ ਗਈ ਹੈ ਕਿ ਜਿਹੜਾ ਸੀਡ ਫਾਰਮ ਕੱਚਾ ਪੱਕਾ ਢਾਣੀ ਕੜਾਕਾ ਸਿੰਘ, ਸਰਾਭਾ ਨਗਰ ਤੇ ਅਜੀਤ ਨਗਰ, ਇਹ ਸਾਰੀਆਂ ਸਾਡੀਆਂ 5-6 ਪੰਚਾਇਤਾਂ ਹੈ ਜਿੱਥੇ 25 ਤੋਂ 30 ਹਜ਼ਾਰ ਦੀ ਆਬਾਦੀ ਹੈ।
ਜੀ। ਜੀ ਜੀ।
ਜਿਹੜੇ ਸਾਡੇ ਲੋਕ ਹੈ, ਵੋਟਰ ਇੱਥੇ ਰਹਿੰਦੇ ਆ 25 ਤੋਂ 30 ਹਜ਼ਾਰ।
ਜੀ।
ਤੁਸੀਂ ਮੰਨ ਸਕਦੇ ਹੋ ਵੀ ਹਲਕੇ ਦਾ 15-20% ਹਿੱਸਾ ਜਿਹੜਾ ਉਹ ਆਬਾਦੀ ਇੱਥੇ ਹੈ, ਜਿਨ੍ਹਾਂ ਤੋਂ ਅਸੀਂ ਵੋਟਾਂ ਮੰਗਣ ਆਉਣੇ ਆ।
ਜੀ ਜੀ।
ਮੈਂ ਰਿਜ਼ਾਈਨ ਵੀ ਦਿੱਤਾ, ਮੈਂ ਉਹਦੇ 'ਚ ਵੀ ਜ਼ਿਕਰ ਕਰਿਆ ਸੀ।
ਜੀ।
ਇਹਨਾਂ ਦਾ ਕੰਮ ਬੰਦ ਕੀਤੇ ਨੂੰ ਅੱਜ ਸਰਕਾਰ ਨੂੰ, ਜਿੱਦਣ ਦੀ ਸਰਕਾਰ ਬਣੀ ਹੈ, 2.5 ਸਾਲ ਹੋ ਗਏ।
ਜੀ ਜੀ।
2.5 ਸਾਲਾਂ ਤੋਂ ਮੇਰੇ ਵੱਲੋਂ 100 ਵਾਰੀ ਤਾਂ ਮੈਂ ਪੰਚਾਇਤੀ ਰਾਜ ਡਾਇਰੈਕਟਰ ਨੂੰ ਮਿਲਿਆ, ਸੀਐਮ ਦਫ਼ਤਰ ਤੋਂ ਵੀ ਫੋਨ ਕਰਾਇਆ, ਮੰਤਰੀ ਤੋਂ ਵੀ ਕਹਾਤਾ, ਪਰ ਇਸ ਨਗਰ ਦੇ ਕੰਮ ਸ਼ੁਰੂ ਨਹੀਂ ਕੀਤੇ। ਕੱਲਾ ਕੰਮ ਮਨਰੇਗਾ ਦਾ ਨਹੀਂ ਆ, ਸਾਰਿਆਂ ਕੋਲ ਮਨਰੇਗਾ ਵਾਲੇ ਕਾਰਡ ਹੱਥਾਂ 'ਚ ਫੜੇ ਐ, ਸਾਰਿਆਂ ਦੇ ਕਾਰਡ ਬਣੇ ਐ। ਪਿਛਲੀ ਸਰਕਾਰ 'ਚ ਕੰਮ ਚੱਲਦਾ ਸੀ, ਜਿੱਦਣ ਦੀ ਸਰਕਾਰ ਬਣੀ ਹੈ ਇਹਨਾਂ ਨੇ ਕੰਮ ਬੰਦ ਕਰਤਾ। ਮੈਂ ਭਾਵੇਂ ਚੋਣ ਲੜੀ, ਵੋਟਾਂ ਇਹਨਾਂ ਨੇ ਮੈਨੂੰ ਪਾਈਆਂ, ਮੈਂ ਆਮ ਆਦਮੀ ਪਾਰਟੀ 'ਚ ਸੀ, ਪਰ ਅੱਜ ਇਸ ਗੱਲ ਦਾ ਦੁੱਖ ਹੈ ਨਾ, ਮੈਨੂੰ ਵੀ ਦੁੱਖ ਹੈ ਵੀ ਮੈਂ ਜੇ ਇਸ ਲੈਵਲ ਤੇ ਪਹੁੰਚਿਆ ਤਾਂ ਇਹਨਾਂ ਭੈਣ ਭਰਾਵਾਂ ਨੇ ਪਹੁੰਚਾਇਆ, ਇਹਨਾਂ ਨੇ ਮੇਰੀ ਇੰਨੀ ਮਦਦ ਕੀਤੀ ਵੀ ਇਹਨਾਂ ਨੇ ਵੋਟਾਂ ਪਾ ਕੇ ਮੈਨੂੰ ਇੱਥੇ ਪਹੁੰਚਾਇਆ।
ਜੀ ਜੀ।
ਪਰ ਜਦੋਂ ਕੰਮ ਦੀ ਗੱਲ ਆਉਂਦੀ ਹੈ, ਤੁਸੀਂ ਸਾਡੇ ਕੰਮ ਹੀ ਬੰਦ ਕਰਤੇ। ਮੈਂ ਜਿੱਦਣ ਅਸਤੀਫਾ ਦਿੱਤਾ, ਮੈਂ ਉਦਣ ਵੀ ਕਿਹਾ ਵੀ ਜੇ ਤੁਸੀਂ ਇਹਨਾਂ ਦੇ ਕੰਮ ਹੀ ਨਹੀਂ ਕਰਨਗੇ, ਮੈਂ ਕਿਹੜੇ ਮੂੰਹ ਨਾਲ ਇਹਨਾਂ ਤੋਂ ਵੋਟਾਂ ਮੰਗਣ ਆ ਜਾਵਾਂਗਾ? ਆ ਜਾਵਾਂਗਾ ਤੁਹਾਡੇ ਕੋਲੋਂ? ਤੁਸੀਂ ਤਾਂ ਮੈਨੂੰ ਵੋਟਾਂ ਪਾਈਆਂ, ਮੈਂ ਤੁਹਾਡੇ ਕੋਲ ਕਿਹੜੇ ਮੂੰਹ ਨਾਲ ਆ ਜਾਵਾਂਗਾ? ਇਸੇ ਕਰਕੇ ਲੋਕ ਹਿੱਤ 'ਚ ਮੈਂ ਅਸਤੀਫਾ ਹੀ ਦੇਤਾ ਵੀ ਇਹ ਜਦੋਂ ਆਖੇ ਹੀ ਨਹੀਂ ਲੱਗਦੇ, ਕੰਮ ਹੀ ਨਹੀਂ ਕਰਨਾ, ਤੇ ਮੈਨੂੰ ਕੀ ਲੋੜ ਹੈ? ਜਦੋਂ ਮੇਰੇ ਭੈਣ ਭਰਾਵਾਂ ਦੀ ਇਹ ਗੱਲ ਨਹੀਂ ਸੁਣਦੇ, ਮੈਂ ਜਾ ਕੇ ਕਹਿਣਾ ਇਹ ਮਿਲਦੇ ਨਹੀਂ, ਫੋਨ ਨਹੀਂ ਚੱਕਦੇ, ਗੱਲ ਨਹੀਂ ਸੁਣਦੇ, ਤਾਂ ਇਹਦੇ ਕਰਕੇ ਉਹ ਰਿਜ਼ਾਈਨ ਵਾਲਾ ਮਸਲਾ ਸੀ, ਉਹ ਹੋ ਗਿਆ। ਅੱਜ ਮੈਨੂੰ ਇਸ ਗੱਲ ਦਾ ਦੁੱਖ ਹੈ ਵੀ 2.5 ਸਾਲ ਹੋ ਗਏ ਸਰਕਾਰ ਬਣੀ ਨੂੰ।
ਜੀ।
ਮਤਲਬ ਕਿੱਡੀ ਮੰਦਭਾਗੀ ਗੱਲ ਹੈ, ਸਾਡੇ ਮਿਨਿਸਟਰ ਸਾਹਿਬਾਨ, ਮੁੱਖ ਮੰਤਰੀ ਸਾਹਿਬਾਨ, ਸਾਡੇ ਡਾਇਰੈਕਟਰ ਸਾਹਿਬ, ਤੁਸੀਂ ਕਰ ਕੀ ਰਹੇ ਹੋ? ਤੁਹਾਨੂੰ ਇੰਨਾ ਵੀ ਨਜ਼ਰ ਨਹੀਂ ਆਉਂਦਾ ਵੀ ਇੱਕ 25, 27 ਹਜ਼ਾਰ, 30 ਹਜ਼ਾਰ ਦੀ ਆਬਾਦੀ ਹੋਵੇ ਕਿਸੇ ਨਗਰ ਦੀ, ਤੁਸੀਂ ਉਹਨਾਂ ਦਾ ਕੰਮ ਬੰਦ ਕਰਕੇ ਬੈਠੇ ਹੋ। ਇਹਦਾ ਮਤਲਬ ਇਹ ਹੈ ਵੀ ਤੁਸੀਂ ਕਹਿੰਦੇ ਹੋ ਇੱਥੇ ਕੰਮ ਨਹੀਂ ਕਰਨਾ, ਇੱਥੇ ਨਾ ਤਾਂ ਇੱਟ ਲਾਉਣੀ ਹੈ, ਨਾ ਇੱਥੇ ਮਨਰੇਗਾ ਚਲਾਉਣੀ ਹੈ। ਤੁਸੀਂ ਤਾਂ ਕੱਲ ਨੂੰ ਕਹੋਗੇ ਵੀ ਇਹਨਾਂ ਨੂੰ ਇੱਥੋਂ ਭਜਾ ਦਿਓ ਜੀ, ਇਹਨਾਂ ਨੂੰ ਖਾਲੀ ਕਰ ਦਿਓ। ਇਸ ਕਰਕੇ ਸਰਕਾਰ ਥੋੜੀ ਬਣਾਈ ਹੈ ਇਹਨਾਂ ਲੋਕਾਂ ਨੇ ਵੀ ਤੁਸੀਂ ਇਸ ਕੰਮ ਤੇ ਆ ਜਾਓ। ਤਾਂ ਇਹ ਬਹੁਤ ਮੰਦਭਾਗੀ ਗੱਲ ਹੈ ਤੇ ਬਹੁਤ ਦੁਖਦਾਈ ਗੱਲ ਹੈ। ਮੈਂ ਇਹਨਾਂ ਲੋਕਾਂ ਦੇ ਨਾਲ ਖੜਾ, ਪੂਰਾ ਸਟੈਂਡ 'ਚ ਖੜਾ। ਮੈਂ ਡੀਸੀ ਸਾਹਿਬ ਨੂੰ ਵੀ ਚਿੱਠੀ ਲਿਖੀ ਹੈ, ਮੈਂ ਮੰਤਰੀ ਸਾਹਿਬ ਨੂੰ ਵੀ ਲਿਖੀ ਹੈ, ਸਾਰਿਆਂ ਨੂੰ ਲਿਖ ਕੇ ਵੇਖ ਲਿਆ, ਕਿਸੇ ਤੇ ਕੋਈ ਅਸਰ ਹੋਇਆ ਨਹੀਂ। ਜੇ ਇਹਨਾਂ ਤੋਂ ਕੰਮ ਨਹੀਂ ਚੱਲਦਾ, ਫਿਰ ਜੇ ਇਹ ਭਰਾ ਸਾਥ ਦੇਣਗੇ ਤਾਂ ਇਹਦਾ ਇੱਕ ਧਰਨਾ ਡੀਸੀ ਦਫ਼ਤਰ ਦੇ ਬਾਹਰ ਲਾਵਾਂਗੇ ਵੀ ਸਰਕਾਰ ਨੂੰ ਘੱਟੋ ਘੱਟ ਜੇ ਇਹਨਾਂ ਨੂੰ ਪਿਆਰ ਨਾਲ ਨਜ਼ਰ ਨਹੀਂ ਆਉਂਦਾ ਤਾਂ ਘੱਟੋ ਘੱਟ ਉੱਥੇ ਜਾ ਕੇ ਰੌਲਾ ਪਾ ਕੇ, ਚੀਕ ਕੇ ਇਹਨਾਂ ਨੂੰ ਘੱਟੋ ਘੱਟ ਆਪਦਾ ਦੁੱਖ ਤਾਂ ਸੁਣਾ ਸਕਾਂਗੇ ਨਾ, ਕਿਉਂਕਿ ਇਹਨਾਂ ਨੂੰ ਪਿਆਰ ਨਾਲ ਤਾਂ ਨਜ਼ਰ ਨਹੀਂ ਆਉਂਦਾ।
ਤਾਂ ਇਹ ਬਹੁਤ ਇੱਥੇ ਸਾਰੇ ਜਿਹੜੇ ਲੋਕ ਹੈ ਨਾ ਸਾਡੇ ਭੈਣਾਂ ਭਰਾ, ਇਹ ਸਾਰੇ ਗਰੀਬ ਲੋਕ ਹੈ, ਆਮ ਲੋਕ ਜਿਹੜੇ ਮਿਹਨਤ ਮਜ਼ਦੂਰੀ ਕਰਕੇ ਆਪਦਾ ਘਰ ਚਲਾਉਂਦੇ ਆ।
ਜੀ ਜੀ।
ਜੇ ਮਨਰੇਗਾ ਚੱਲਦੀ ਹੋਵੇ ਤਾਂ ਘੱਟੋ ਘੱਟ ਇਹਨਾਂ ਨੂੰ 100 ਦਿਨ ਦਾ ਕੰਮ ਤਾਂ ਮਿਲੇ ਨਾ ਸਾਲ 'ਚ। ਉਹ ਵੀ ਬੰਦ ਕਰਕੇ ਰੱਖਤਾ। ਹੋਰ ਦੇਣਾ ਹੀ ਕੀ ਸੀ, ਜਿਹੜਾ ਕੰਮ ਚੱਲਦਾ ਸੀ ਉਹ ਬੰਦ ਕਰਤਾ। ਮੁਸ਼ਕਲਾਂ ਇਹਨਾਂ ਦੀਆਂ ਹੋਰ ਵੀ ਬਹੁਤ ਹੈ, ਪਰ ਅੱਜ ਮੈਂ ਉਹਨਾਂ ਤੇ ਬਿਲਕੁਲ ਗੱਲ ਨਹੀਂ ਕਰਦਾ। ਇੱਥੋਂ ਹਲਕਾ ਇੰਚਾਰਜ ਅਰੁਣ ਨਾਰੰਗ ਜੀ ਨੂੰ ਬੁਲਾਇਆ, ਮੈਂ ਉਹਨਾਂ ਨੂੰ ਵੀ ਪੁੱਛਦਾ ਵੀ ਤੁਹਾਨੂੰ 8-9 ਮਹੀਨੇ ਹੋ ਗਏ, ਤੁਸੀਂ ਦੱਸੋ ਕੀ ਕਰਿਆ? ਤੁਸੀਂ ਦੱਸੋ ਮੈਨੂੰ ਕੀ ਕਰਿਆ? ਤੁਸੀਂ ਵੋਟਾਂ 'ਚ ਵੀ ਇੱਥੋਂ ਵੋਟਾਂ ਮੰਗਣ ਆਏ ਸੀ, ਮੈਂ ਤਾਂ ਆਇਆ ਨਹੀਂ, ਮੈਂ ਐਤਕੀ ਵੋਟਾਂ ਮੰਗਣ ਆਇਆ ਨਹੀਂ ਇੱਥੇ, ਇਸੇ ਕਰਕੇ ਨਹੀਂ ਆਇਆ। ਮੈਨੂੰ ਐ ਸੀ ਮੈਂ ਕਿਹੜੇ ਮੂੰਹ ਨਾਲ ਇਹਨਾਂ 'ਚ ਜਾਵਾਂ, ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ, ਮੈਂ ਇਹਨਾਂ ਦਾ ਡੱਕਾ ਸਵਾਰਿਆ ਨਹੀਂ, ਮੈਂ ਕਿਹੜੇ ਮੂੰਹ ਨਾਲ ਜਾਵਾਂ? ਮੈਂ ਤਾਂ ਵੋਟਾਂ ਮੰਗਣ ਆਇਆ ਨਹੀਂ। ਮੈਂ ਨਾਰੰਗ ਸਾਹਿਬ ਨੂੰ ਪੁੱਛਦਾ ਵੀ ਤੁਸੀਂ ਵੋਟਾਂ ਮੰਗਣ ਆਏ ਸੀ, ਦੱਸੋ ਕਿਹੜੇ ਮੂੰਹ ਨਾਲ ਆਏ ਸੀ? ਜੇ ਤੁਸੀਂ ਇਹਨਾਂ ਦਾ ਕੰਮ ਨਹੀਂ ਚਲਾ ਸਕਦੇ, ਤੁਸੀਂ ਇੱਥੇ ਸਾਰੇ ਕੰਮ ਬੰਦ ਕਰਾਤੇ, ਕਿਵੇਂ ਚੱਲੂਗਾ? ਇਸੇ ਕਰਕੇ ਮੈਂ ਅਸਤੀਫੇ ਵਾਲੇ ਦਿਨ ਇੱਕ ਗੱਲ ਉਹਦੇ ਵਿੱਚ ਕਹੀ ਸੀ ਕਿ ਮੈਨੂੰ ਐ ਲੱਗਦਾ ਵੀ ਸਾਡੀ ਸਰਕਾਰ ਉਸ ਪਰਿਵਾਰ ਨਾਲ ਰਲ ਗਈ ਹੈ।
ਜੀ।
ਵੀ ਮੈਂ ਇਹ ਗੱਲ ਉਦੋਂ ਵੀ ਕਹੀ ਸੀ ਤੇ ਮੈਨੂੰ ਤਾਂ ਲੱਗਦਾ ਕਿਉਂਕਿ ਜੇ ਇੱਕ ਗੱਲ ਆ, ਸਾਰੇ ਭਰਾ ਖੜੇ, ਜੇ ਮੈਂ ਇਹਨਾਂ ਨੂੰ ਪੁੱਛਾਂ ਹੁਣ ਆਪਾਂ ਨੂੰ ਲੱਗਦਾ ਨਾ ਜਾਖੜ ਚੰਗੇ ਸੀ, ਉਹ ਕਿਉਂ ਲੱਗਦਾ ਹੈ? ਕਿਉਂਕਿ ਅਸੀਂ ਅੱਕਿਆਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨੂੰ ਪਾਈਆਂ ਉਹ ਤੋਂ ਵੀ ਲੰਘ ਗਏ, ਤਾਂ ਫਿਰ ਇਹ ਵਿਚਾਰੇ ਕੀ ਕਹਿਣਗੇ? ਤਾਂ ਮੈਨੂੰ ਇਹ ਲੱਗਦਾ ਵੀ ਸਾਡੀ ਸਰਕਾਰ ਇੱਕ ਪਰਿਵਾਰ ਨੂੰ ਫਾਇਦਾ ਦੇਣ ਦਾ ਕੰਮ ਕਰ ਰਹੀ ਹੈ, ਕਿਉਂਕਿ ਸਾਫ਼ ਹੀ ਹੈ ਜੇ ਅਸੀਂ ਕੰਮ ਨਹੀਂ ਕਰਾਂਗੇ ਤੇ ਇਹ ਵਿਚਾਰੇ ਫਿਰ ਸੋਚਣਗੇ ਵੀ ਇਹਨਾਂ ਨਾਲੋਂ ਤਾਂ ਉਹ ਚੰਗੇ ਸੀ, ਉਹਨਾਂ ਨੂੰ ਪਾ ਦਿਓ, ਤਾਂ ਅਗਲੀ ਵਾਰੀ ਲੋਕ ਉਧਰ ਨੂੰ ਹੋ ਜਾਣਗੇ। ਤਾਂ ਇਹ ਜਾਣਬੁੱਝ ਕੇ ਕੀਤਾ ਜਾ ਰਿਹਾ ਕਿ ਇੱਕ ਪਰਿਵਾਰ ਨੂੰ ਤਕੜਾ ਕਰੀਏ। ਪਹਿਲਾਂ ਕੈਪਟਨ ਸੀ, ਬਾਦਲ ਸੀ ਜਾਂ ਇਹ ਪਰਿਵਾਰ ਸੀ, ਇਹ ਕੀ ਕਰਦੇ ਸੀ? ਇਹ ਆਪਦੇ ਜਿੱਥੇ ਵੀ ਇਹਨਾਂ ਦਾ ਬੰਦਾ ਚੋਣ ਲੜਦਾ ਸੀ ਉਹਦੇ ਖਿਲਾਫ ਮਾੜਾ ਬੰਦਾ ਦੇ ਦਿੱਤਾ ਜਾਂਦਾ ਸੀ। ਤਾਂ ਉਹੀ ਕੁਝ ਹੁਣ ਹੋ ਰਿਹਾ ਸਾਡੀ ਸਰਕਾਰ 'ਚ ਵੀ ਤਗੜਿਆਂ ਨੂੰ ਜਿਤਾਉਣ ਵਾਸਤੇ ਉਹਨਾਂ ਦੇ ਖਿਲਾਫ ਮਾੜੇ ਬੰਦੇ ਲਿਆਂਦੇ ਜਾ ਰਹੇ ਹੈ ਵੀ ਉਹ ਸਿੱਧਾ ਜਿੱਤ ਜਾਣ, ਬਸ ਉਹਨਾਂ ਨੂੰ ਨਾ ਜ਼ੋਰ ਲਾਉਣਾ ਪਵੇ।
ਦੀਪ ਜੀ, ਮਨਰੇਗਾ ਨੂੰ ਛੱਡ ਕੇ ਹੋਰ ਵੀ ਕਾਫੀ ਕੰਮ ਜਿਹੜੇ ਆ ਇਸੇ 'ਚ ਪੈਂਡਿੰਗ ਪਏ ਆ, ਉਸ ਚੀਜ਼ ਨੂੰ ਕਿਵੇਂ ਵੇਖਦੇ?
ਸਾਰਾ ਬੰਦ ਹੈ ਜੀ। ਪੰਚਾਇਤੀ ਰਾਜ ਐਕਟ ਦਾ ਜਿੰਨਾ ਕੰਮ ਹੈ, ਗਲੀਆਂ, ਨਾਲੀਆਂ, ਸੀਵਰੇਜ, ਸਾਰਾ ਕੰਮ ਬੰਦ ਹੈ ਟੋਟਲੀ, ਕੋਈ ਕੰਮ ਨਹੀਂ, ਸਾਰੇ ਕੰਮ ਟੋਟਲੀ ਬੰਦ ਕਰਤੇ। ਕੋਈ ਮਕਾਨਾਂ ਦਾ, ਮਕਾਨਾਂ ਦੀ ਮੁੜ ਉਸਾਰੀ ਦਾ, ਆਵਾਸ ਯੋਜਨਾ, ਸਾਰਾ ਕੁਝ ਬੰਦ ਕਰਤਾ।
ਅਧਿਕਾਰੀਆਂ ਨੇ ਕਦੀ ਗੌਰ ਨਹੀਂ ਕੀਤਾ ਇਸ ਗੱਲ ਤੇ ਆ ਕੇ ਬਈ ਇੱਧਰ ਕਦੀ ਦੌਰਾ ਵੀ ਨਹੀਂ ਕੀਤਾ?
ਮੈਂ ਤਾਂ ਹੈਰਾਨ ਆ ਜੀ, ਸਾਡੇ ਬੀਡੀਪੀਓ ਸਾਹਿਬ ਵੀ ਇੱਥੋਂ ਫਾਈਲ ਲੈ ਕੇ, ਮੈਂ ਉਹਨਾਂ ਨੂੰ ਕਿਹਾ ਵੀ ਚਲੋ ਅਸੀਂ ਤਾਂ ਕਹਿ ਕੇ ਹਟ ਗਏ, ਤੁਸੀਂ ਬਾਏ ਥਰੂ ਪ੍ਰੋਸੀਜਰ, ਤੁਸੀਂ ਬੀਡੀਓ, ਤੁਹਾਡੇ ਮੀਟਿੰਗਾਂ ਹੁੰਦੀਆਂ, ਤੁਸੀਂ ਫਾਈਲ ਲੈ ਕੇ ਜਾਓ। ਉਹ ਆਪਦੇ ਵੱਲੋਂ ਫਾਈਲ ਤਿਆਰ ਕਰਕੇ ਲੈ ਕੇ ਗਏ, ਉਹ ਵੀ ਡਾਇਰੈਕਟਰ ਸਾਹਿਬ ਨੂੰ ਮਿਲੇ ਉਹ ਫਾਈਲ ਲੈ ਕੇ ਵੀ ਇੱਥੇ 25-30 ਹਜ਼ਾਰ ਦੀ ਆਬਾਦੀ ਹੈ, ਕੰਮ ਬੰਦ ਕਰ ਰੱਖਿਆ, ਇਹਨੂੰ ਸ਼ੁਰੂ ਕਰਾਈਏ, ਫਿਰ ਵੀ ਨਹੀਂ ਕਰਾਇਆ। ਤਾਂ ਮਤਲਬ ਮੇਰੇ ਦਿਮਾਗ 'ਚ ਤਾਂ ਇੱਕੋ ਹੀ ਗੱਲ ਹੈ ਵੀ ਮੈਨੂੰ ਐ ਲੱਗਦਾ ਵੀ ਇਹ ਰਲ ਚੁੱਕੇ ਆ, ਜਾਣਬੁੱਝ ਕੇ ਕੰਮ ਨਹੀਂ ਕਰਾ ਰਹੇ, ਇੱਕ ਪਰਿਵਾਰ ਨੂੰ ਚੰਗਾ ਕਹਾਉਣ ਵਾਸਤੇ ਇਹ ਇਸ ਕੰਮ ਤੇ ਲੱਗੇ ਆ ਵੀ ਉਹਨਾਂ ਦੇ ਖਿਲਾਫ ਕੋਈ ਕੰਪੀਟੀਟਰ ਰਵੇ ਹੀ ਨਾ, ਵੀ ਅਸੀਂ ਕੰਮ ਕਰੀਏ ਨਾ, ਡੱਕਾ ਤੋੜੀਏ ਨਾ। ਜਦੋਂ ਵੋਟਾਂ ਆਉਣ ਉਹ ਕਹਿਣ ਵੀ ਜਦੋਂ ਅਸੀਂ ਸੀ ਹੁੰਦੇ ਸੀ ਨਾ, ਇਹਨਾਂ ਵਿਚਾਰਿਆਂ ਨੂੰ ਕਹਿਣਾ ਪੈਣਾ ਉਦੋਂ ਹੁੰਦੇ ਸੀ ਤਾਂ ਉਹਨਾਂ ਨੇ ਕਹਿਣਾ ਤੁਹਾਡੇ ਇਹਨਾਂ ਦੇ 5 ਸਾਲਾਂ 'ਚ ਹੋਏ, ਇਹ ਸਾਰੇ ਕਹਿਣਗੇ ਨਹੀਂ ਹੋਏ, ਤਾਂ ਸਾਫ਼ ਹੈ ਉਹਨਾਂ ਨੂੰ ਫਾਇਦਾ ਮਿਲੂਗਾ।
ਜੀ।
ਤਾਂ ਉਹਨਾਂ ਨੂੰ ਫਾਇਦਾ ਦਿਵਾਉਣ ਵਾਸਤੇ ਸਾਰਾ ਕੁਝ ਹੋ ਰਿਹਾ। ਪਰ ਮੈਂ ਇੱਕ ਵਾਰੀ ਫੇਰ ਕਿਉਂਕਿ ਮੁੱਖ ਮੰਤਰੀ ਸਾਰੇ ਪੰਜਾਬ ਦਾ ਹੁੰਦਾ, ਮੇਰਾ ਵੀ ਹੈ, ਸਾਰੇ ਲੋਕਾਂ ਦਾ ਵੀ ਹੈ। ਪਾਰਟੀ ਛੱਡਤੀ, ਉਹ ਇੱਕ ਅਲੱਗ ਮਸਲਾ ਹੈ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਵੀ ਮੇਰੇ ਨਾਲ ਦੁਸ਼ਮਣੀ ਜਿਹੜੀ ਕੱਢਣੀ ਸੀ ਤੁਸੀਂ ਕੱਢ ਲਈ, ਮੇਰਾ ਫੋਨ ਨਹੀਂ ਚੱਕਿਆ, ਮੇਰੀ ਗੱਲ ਨਹੀਂ ਸੁਣੀ 2-2.5 ਸਾਲ, ਉਹ ਛੱਡ ਦਿਓ, ਕੋਈ ਗੱਲ ਨਹੀਂ, ਪਰ ਇਹਨਾਂ ਨਾਲ ਤਾਂ ਨਾ ਕੱਢੋ ਨਾ ਗੁੱਸਾ। ਇਹਨਾਂ ਨਾਲ ਵਿਚਾਰਿਆਂ ਨਾਲ ਕੀ ਗੁੱਸਾ ਹੈ? ਤੁਸੀਂ ਇਹਨਾਂ ਦਾ 2.5 ਸਾਲਾਂ ਤੋਂ ਕੰਮ ਕਿਹੜੀ ਗੱਲੋਂ ਬੰਦ ਕੀਤਾ ਹੈ? ਤਾਂ ਮੈਂ ਬੇਨਤੀ ਕਰਦਾ ਜਲਦ ਤੋਂ ਜਲਦ ਇਹਨਾਂ ਦਾ ਕੰਮ ਸ਼ੁਰੂ ਕਰਵਾਇਆ ਜਾਵੇ। ਇੱਕ ਨੋਟਿਸ ਲੈਟਰ ਕੱਢਿਆ ਜਾਵੇ, ਪੰਚਾਇਤੀ ਰਾਜ ਜਿਹੜਾ ਡਾਇਰੈਕਟਰ ਹੈ ਉਹਨੂੰ ਆਰਡਰ ਕੀਤੇ ਜਾਣ ਮੁੱਖ ਮੰਤਰੀ ਦਫ਼ਤਰ ਵੱਲੋਂ, ਚਾਹੇ ਕੀਤੇ ਜਾਣ ਮਿਨਿਸਟਰ ਜਿਹੜਾ ਸਾਡਾ ਪੰਚਾਇਤ ਵਿਭਾਗ ਦਾ ਉਹਨਾਂ ਵੱਲੋਂ, ਉਹਨਾਂ ਨੂੰ ਲੈਟਰ ਕੱਢੀ ਜਾਵੇ, ਨਾਲ ਦੀ ਨਾਲ ਡੀਸੀ ਸਾਹਿਬ ਨੂੰ ਲੈਟਰ ਆਵੇ, ਏਡੀਸੀ ਨੂੰ ਲੈਟਰ ਆਵੇ ਤੇ ਜਿੰਨਾ ਕੰਮ ਇੱਥੇ ਬੰਦ ਪਿਆ ਉਹ ਕੰਮ ਇਹਨਾਂ ਨੂੰ ਦਿੱਤਾ ਜਾਵੇ। ਮੈਂ ਤਾਂ ਇੱਥੋਂ ਤੱਕ ਕਹਿੰਦਾ ਵੀ ਜਿਹੜਾ 2.5 ਸਾਲਾਂ 'ਚ ਇਹਨਾਂ ਦੇ ਹੋ ਗਏ 200 ਤੇ ਮੈਨੂੰ ਲੱਗਦਾ 250 ਦਿਨ ਤਾਂ ਤੁਹਾਡੇ ਉਹ ਹੋ ਗਏ ਜੀ, ਉਹ 250 ਜਿਹੜਾ ਇਹਨਾਂ ਨੂੰ ਕੰਮ ਨਹੀਂ ਦਿੱਤਾ ਉਹ ਵੀ ਨਾਲ ਦਿੱਤਾ ਜਾਵੇ।
ਰੈਗੂਲਰ ਕੰਮ ਦਿੱਤਾ ਜੀ।
ਮੈਂ ਤਾਂ ਕਹਿੰਦਾ ਪੂਰਾ ਸਾਲ ਇਹਨਾਂ ਦਾ ਲਗਾਤਾਰ ਕੰਮ ਚੱਲਣਾ ਚਾਹੀਦਾ ਵੀ ਜਿਹੜਾ ਇਹਨਾਂ ਦਾ ਲਾਸ ਹੋਇਆ ਉਹਦੀ ਭਰਪਾਈ ਕੀਤੀ ਜਾਵੇ।
ਆਪਾਂ ਮਾਤਾ ਜੀ ਨੂੰ ਪੁੱਛ ਲਈਏ।
ਸੋ ਆਪਾਂ ਹੋਰ ਗੱਲਬਾਤ ਕਰਦੇ ਹਾਂ।
ਮਾਤਾ ਜੀ, ਤੁਸੀਂ ਆਗੂ ਵੀ ਜੇ ਤੇ ਪੀੜਿਤ ਵੀ ਜੇ, ਕੀ ਕਹਿਣਾ ਚਾਹੋਗੇ ਸਰਕਾਰ ਬਾਰੇ ਜਿਹੜੀ ਸਰਕਾਰ 2.5 ਸਾਲ ਤੋਂ ਆਪਾਂ ਵੋਟਾਂ ਪਾ ਕੇ ਬਣਾਈ ਸੀਗੀ ਜੀ?
ਅਸੀਂ ਪਬਲਿਕ ਨੇ ਹੀ ਸਰ ਜੀ ਬਣਾਈ ਸੀ ਸਾਰੀ ਸਰਕਾਰ, ਤੇ ਅੱਜ ਸਰਕਾਰ ਸਾਡੀ ਗੱਲ ਕਿਉਂ ਨਹੀਂ ਸੁਣਦੀ? ਅਸੀਂ ਪਛੜੇ ਹੋਏ ਲੋਕ ਹਾਂ, ਗਰੀਬ ਜਨਤਾ ਹੈਗੀ ਆ, ਸਾਡੀ ਕੋਈ ਗੱਲ ਨਹੀਂ ਸੁਣਦਾ। ਸਾਡਾ ਨਰੇਗਾ ਵੀ ਬੰਦ ਹੈ, ਸਾਡੀਆਂ ਗਲੀਆਂ ਦਾ ਵੀ ਕੰਮ ਬੰਦ ਹੈ। ਸਾਡੇ ਇੱਕ ਹੈਵੀ ਰੋਡ ਨਿਕਲ ਰਿਹਾ, ਉੱਥੋਂ ਹੀ ਸਾਨੂੰ ਕਹਿੰਦੇ ਨੇ ਤੁਹਾਨੂੰ ਅਸੀਂ ਪਾਕਿਸਤਾਨ ਨੂੰ ਭਜਾ ਦੇਵਾਂਗੇ। ਸਾਨੂੰ ਕਿ ਅਸੀਂ ਕਿੱਥੇ ਜਾਵਾਂਗੇ? ਸਾਡਾ ਕੋਈ ਰਾਜ ਨਵੀਂ ਸਰਕਾਰ ਜਿਹੜੀ ਅਸੀਂ ਤੈਨੂੰ ਚੰਗੀ ਬਣਾ ਕੇ ਤੇ ਕੀਤਾ ਸੀ, ਪਰ ਇਹਨਾਂ ਨੂੰ ਕੁਰਸੀ ਤੇ ਬਿਠਾ ਕੇ ਅਸੀਂ ਬੜੇ ਪਛਤਾਈ ਜਾਂਦੇ।
ਜੀ ਜੀ।
ਹਾਂਜੀ, ਅਸੀਂ ਮੰਗ ਕਰਦੇ ਹਾਂ, ਸਾਡੇ ਨਰੇਗੇ ਦਾ ਕੰਮ ਚਲਾਓ, ਸਾਡੇ ਘਰਾਂ ਦੇ ਵਿੱਚ ਜਿਹੜਾ ਗਲੀਆਂ ਦਾ ਕੰਮ ਰਹਿੰਦਾ ਉਹ ਵੀ ਚਲਾਓ।
ਹੁਣ ਕੀ ਮੰਗ ਕਰਦੇ ਹੋ ਨਰੇਗਾ ਦੀ ਕੰਮ ਤੋਂ?
ਤੇ ਕਿੰਨਾ ਮਕਾਨ ਡਿੱਗੇ ਪਣ ਉਹ ਚਲਾਉਣ।
ਬੋਲੋ ਮਾਤਾ ਜੀ। ਹਾਂਜੀ ਹਾਂਜੀ, ਤੁਸੀਂ ਬੋਲੋ ਮਾਤਾ ਜੀ, ਕੀ ਕਹਿਣਾ ਚਾਹੋ?
ਮੈਂ ਤਾਂ ਬੇਟਾ ਇਹ ਗੱਲ ਕਹਿੰਦੀ ਆ ਭਈ ਸਾਡਾ ਮਕਾਨ ਮੇਰਾ ਡਿੱਗਿਆ ਪਿਆ, ਮੇਰਾ ਕਰਨ ਵਾਲਾ ਕੋਈ ਨਹੀਂ। ਮੈਂ ਰੰਡਰ ਸਵਾਣੀ ਆ, ਮੈਂ ਕੁਛ ਕਰ ਨਹੀਂ ਸਕਦੀ, ਮੈਂ ਦਿਹਾੜੀ ਨਹੀਂ ਕਰ ਸਕਦੀ। ਮੇਰਾ ਮਕਾਨ ਬਣਾਇਆ ਜਾਵੇ ਤੇ ਇੱਕ ਮੇਰਾ ਨਰੇਗੇ ਵਾਲਾ ਕੰਮ ਚੱਲਿਆ ਜਾਵੇ।
ਕੀ ਨਾਂ ਕੀ ਤੁਹਾਡਾ ਜੀ?
ਕਰਮਾ।
ਕਰਮੋ ਬਾਈ।